ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਬਹੁਤ ਵਧੀਆ ਹੋਵੋਗੇ। ਮੈਂ ਬੇਔਲਾਦ ਸੀ। ਮੇਰਾ ਪਤੀ ਆਪਣੀ ਭੈਣ ਦਾ 15 ਸਾਲਾਂ ਦਾ ਬੇਟਾ ਸਾਡੇ ਘਰ ਲੈ ਆਇਆ, ਕਿਉਂਕਿ ਉਹ ਅਨਾਥ ਸੀ। ਮੇਰਾ ਪਤੀ ਦੂਜੇ ਦੇਸ਼ ਵਿੱਚ ਰਹਿੰਦਾ ਸੀ ਤੇ ਮੈਂ ਤੇ ਮੇਰੀ ਨਣਦ ਦਾ ਬੇਟਾ ਇਕੱਲੇ ਘਰ ਦੇ ਵਿੱਚ ਰਹਿੰਦੇ ਸੀ। ਇੱਕ ਦਿਨ ਜਦੋਂ ਮੈਨੂੰ ਚੱਕਰ ਆਏ ਤਾਂ ਮੈਂ ਡਾਕਟਰ ਦੇ ਕੋਲ ਚਲੀ ਗਈ। ਡਾਕਟਰ ਨੇ ਮੇਰਾ ਚੈੱਕਅਪ ਕੀਤਾ ਤੇ ਕਿਹਾ ਕਿ ਤੁਸੀਂ ਪ੍ਰੈਗਨੈਂਟ ਹੋ। ਇਹ ਖਬਰ ਸੁਣ ਕੇ ਮੈਂ ਦੰਗ ਰਹਿ ਗਈ। ਮੇਰੇ ਪਤੀ ਨੂੰ ਗਏ ਹੋਏ ਇੱਕ ਸਾਲ ਹੋਣ ਵਾਲਾ ਸੀ, ਫਿਰ ਇਹ ਕਿਵੇਂ ਸੰਭਵ ਸੀ? ਸੱਚ ਜਾਣਨ ਦੇ ਲਈ ਮੈਂ ਆਪਣੇ ਕਮਰੇ ਦੇ ਵਿੱਚ ਕੈਮਰਾ ਲਗਵਾ ਦਿੱਤਾ। ਸਵੇਰੇ ਉੱਠ ਕੇ ਕੈਮਰੇ ਦੇ ਵਿੱਚ ਦੇਖਿਆ ਤਾਂ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ, ਕਿਉਂਕਿ ਮੇਰੀ ਨਣਦ ਦਾ ਬੇਟਾ। ਮੇਰਾ ਪਤੀ ਬਾਹਰਲੇ ਦੇਸ਼ ਵਿੱਚ ਨੌਕਰੀ ਕਰਦਾ ਸੀ ਤੇ ਮੈਂ ਪੰਜਾਬ ਦੇ ਇੱਕ ਸ਼ਹਿਰ ਵਿੱਚ ਇਕੱਲੀ ਰਹਿੰਦੀ ਸੀ। ਮੈਨੂੰ ਇਕੱਲੇਪਣ ਦਾ ਅਹਿਸਾਸ ਬਿਲਕੁਲ ਨਾ ਹੁੰਦਾ, ਜੇਕਰ ਮੇਰੀ ਕੋਈ ਔਲਾਦ ਹੁੰਦੀ। ਮੇਰੇ ਵਿਆਹ ਨੂੰ 3 ਸਾਲ ਹੋ ਗਏ, ਪਰ ਮੈਂ ਔਲਾਦ ਦੀ ਖੁਸ਼ੀ ਨੂੰ ਤਰਸ ਰਹੀ ਸੀ। ਇਸ ਵਾਰ ਜਦੋਂ ਮੇਰੇ ਪਤੀ ਰੋਹਨ ਦੁਬਈ ਤੋਂ ਵਾਪਸ ਆਏ ਤਾਂ ਸਾਡੇ ਨਾਲ ਇੱਕ ਅਜਿਹਾ ਹਾਦਸਾ ਹੋਇਆ, ਜਿਸ ਨੇ ਸਾਡੀ ਸੂਝ-ਬੂਝ ਘੁਮਾ ਦਿੱਤੀ। ਮੇਰੇ ਪਤੀ ਦੀ ਇੱਕ ਹੀ ਭੈਣ ਸੀ, ਜੋ ਉਹਨਾਂ ਤੋਂ ਵੱਡੀ ਸੀ। ਉਹਨਾਂ ਦਾ ਵਿਆਹ ਮੇਰੇ ਵਿਆਹ ਤੋਂ 10 ਸਾਲ ਪਹਿਲਾਂ ਹੋਇਆ ਸੀ। ਮੇਰੀ ਨਣਦ ਦਾ ਇੱਕ ਹੀ ਬੇਟਾ ਸੀ, ਜੋ 15 ਸਾਲਾਂ ਦਾ ਸੀ। ਮੇਰੇ ਪਤੀ ਦੇ ਪੰਜਾਬ ਆਉਣ ਦੀ ਖ਼ਬਰ ਦੇ ਬਾਰੇ ਵਿੱਚ ਸੁਣ ਕੇ ਉਹ ਸਾਨੂੰ ਮਿਲਣ ਦੇ ਲਈ ਆ ਰਹੀ ਸੀ ਕਿ ਅਚਾਨਕ ਤੋਂ ਉਹਨਾਂ ਦੀ ਗੱਡੀ ਇੱਕ ਹਾਦਸੇ ਦਾ ਸ਼ਿਕਾਰ ਹੋ ਗਈ। ਇਹ ਖ਼ਬਰ ਇਸ ਤਰ੍ਹਾਂ ਦੀ ਸੀ ਕਿ ਸਾਡੇ ਸਿਰ ਤੇ ਪਹਾੜ ਬਣ ਕੇ ਟੁੱਟੀ। ਜਦੋਂ ਤੱਕ ਅਸੀਂ ਸਾਰੇ ਹਸਪਤਾਲ ਪਹੁੰਚੇ ਤਾਂ ਮੇਰੀ ਨਨਾਣ ਅਤੇ ਉਹਨਾਂ ਦੇ ਪਤੀ ਇਸ ਦੁਨੀਆ ਨੂੰ ਛੱਡ ਕੇ ਜਾ ਚੁੱਕੇ ਸੀ। ਉਹਨਾਂ ਦੇ ਬੇਟੇ ਦੀ ਜ਼ਿੰਦਗੀ ਬਚ ਗਈ, ਪਰ ਉਸ ਦੇ ਵੀ ਸੱਟਾਂ ਲੱਗੀਆਂ ਸਨ। ਰੋਹਨ ਦੀ ਮਾਂ-ਬਾਪ ਤਾਂ ਪਹਿਲਾਂ ਹੀ ਮਰ ਚੁੱਕੇ ਸੀ, ਬਸ ਇੱਕ ਭੈਣ ਸੀ, ਹੁਣ ਉਹ ਵੀ ਜਾ ਚੁੱਕੀ ਸੀ। ਰੋਹਨ ਤਾਂ ਇੱਕਦਮ ਚੁੱਪ ਹੋ ਗਿਆ। ਬਹੁਤ ਵੱਡਾ ਸਦਮਾ ਸੀ ਜੋ ਸਾਨੂੰ ਮਿਲਿਆ ਸੀ। ਮੈਂ ਵੀ ਬਹੁਤ ਦੁਖੀ ਸੀ ਤੇ ਮੇਰੀ ਨਣਦ ਦਾ ਬੇਟਾ ਹਾਰਦਿਕ ਵੀ ਬਹੁਤ ਗੁੰਮ-ਸੁੰਮ ਜਿਹਾ ਹੋ ਚੁੱਕਿਆ ਸੀ। ਉਸ ਵਿਚਾਰੇ ਦੇ ਮਾਂ-ਬਾਪ ਦੋਨੋਂ ਹੀ ਛੱਡ ਕੇ ਹਮੇਸ਼ਾ-ਹਮੇਸ਼ਾ ਦੇ ਲਈ ਚਲੇ ਗਏ। ਮੈਂ ਕਦੇ ਉਸ ਨੂੰ ਦਿਲਾਸਾ ਦਿੰਦੀ ਤੇ ਕਦੇ ਆਪਣੇ ਪਤੀ ਰੋਹਨ ਨੂੰ। ਇੱਕ ਮਹੀਨਾ ਸਾਡਾ ਇਸੇ ਦੁੱਖ ਦੇ ਵਿੱਚ ਲੰਘਿਆ ਸੀ। ਹਾਰਦਿਕ ਦਾ ਸਾਡੇ ਤੋਂ ਇਲਾਵਾ ਇੱਕ ਚਾਚਾ-ਚਾਚੀ ਸਨ। ਹਾਰਦਿਕ ਦੇ ਚਾਚੇ ਨੂੰ ਵੀ ਆਪਣੇ ਭਰਾ-ਭਾਬੀ ਦਾ ਬਹੁਤ ਦੁੱਖ ਸੀ। ਉਹ ਹਾਰਦਿਕ ਨੂੰ ਆਪਣੇ ਨਾਲ ਵੀ ਲੈ ਕੇ ਜਾਣਾ ਚਾਹੁੰਦੇ ਸੀ, ਪਰ ਰੋਹਨ ਵੀ ਹਾਰਦਿਕ ਨੂੰ ਛੱਡਣ ਦੇ ਲਈ ਤਿਆਰ ਨਹੀਂ ਸੀ। ਕਹਿਣ ਲੱਗੇ ਕਿ ਇਹ ਮੇਰੀ ਭੈਣ ਦੀ ਆਖਰੀ ਨਿਸ਼ਾਨੀ ਆ ਤੇ ਮੈਂ ਇਸ ਨੂੰ ਆਪਣੇ ਕੋਲ ਰੱਖੂੰਗਾ। ਤੇ ਜਦੋਂ ਹਾਰਦਿਕ ਤੋਂ ਪੁੱਛਿਆ ਗਿਆ ਤਾਂ ਉਸ ਨੇ ਵੀ ਰੋਹਨ ਦੇ ਨਾਲ ਰਹਿਣ ਦਾ ਫੈਸਲਾ ਕੀਤਾ। ਇਸ ਕਰਕੇ ਰੋਹਨ ਹਾਰਦਿਕ ਨੂੰ ਸਾਡੇ ਹੀ ਘਰ ਲੈ ਆਏ। ਹਾਰਦਿਕ ਦੇ ਚਾਚਾ ਤੇ ਚਾਚੀ ਵਾਪਸ ਪਿੰਡ ਚਲੇ ਗਏ ਤੇ ਰੋਹਨ ਨੇ ਆਪਣੇ ਭਾਣਜੇ ਦਾ ਇੱਕ ਬਹੁਤ ਚੰਗੇ ਸਕੂਲ 'ਚ ਦਾਖਲਾ ਕਰਵਾ ਦਿੱਤਾ।
ਉਹ 10ਵੀਂ ਕਲਾਸ ਦਾ ਸਟੂਡੈਂਟ ਸੀ। ਰੋਹਨ ਇੱਕ ਮਹੀਨੇ ਬਾਅਦ ਹੀ ਵਾਪਸ ਦੁਬਈ ਚਲੇ ਗਏ। ਹੁਣ ਮੈਂ ਤੇ ਹਾਰਦਿਕ ਘਰ ਦੇ ਵਿੱਚ ਇਕੱਲੇ ਹੁੰਦੇ ਸੀ। ਉਹ ਹਰ ਸਮੇਂ ਬਹੁਤ ਉਦਾਸ ਰਹਿੰਦਾ। ਮੇਰੀ ਕੋਸ਼ਿਸ਼ ਹੁੰਦੀ ਕਿ ਮੈਂ ਉਸ ਨੂੰ ਇਸ ਦੁੱਖ ਤੋਂ ਬਾਹਰ ਕੱਢਾਂ, ਪਰ ਮੈਂ ਜਦੋਂ ਵੀ ਉਸ ਦੇ ਨਾਲ ਗੱਲ ਕਰਦੀ ਤਾਂ ਉਹ ਮੇਰੇ ਨਾਲ ਚੰਗੀ ਤਰ੍ਹਾਂ ਗੱਲ ਨਾ ਕਰਦਾ। ਉਸ ਦਾ ਵਿਵਹਾਰ ਮੇਰੇ ਨਾਲ ਪਤਾ ਨਹੀਂ ਕਿਉਂ ਉਖੜਿਆ-ਉਖੜਿਆ ਰਹਿੰਦਾ ਸੀ। ਹਾਲਾਂਕਿ ਮੇਰੀ ਇਹੀ ਕੋਸ਼ਿਸ਼ ਹੁੰਦੀ ਸੀ ਕਿ ਉਹ ਮੇਰੇ ਨਾਲ ਗੱਲਾਂ ਕਰਿਆ ਕਰੇ, ਮੈਨੂੰ ਆਪਣੀ ਮਾਂ ਸਮਝੇ, ਚਲੋ ਇਸ ਬਹਾਨੇ ਨਾਲ ਹੀ ਸਹੀ ਮੈਨੂੰ ਵੀ ਬੱਚੇ ਦੀ ਕਮੀ ਪੂਰੀ ਹੋ ਜਾਵੇਗੀ। ਪਰ ਹਾਰਦਿਕ ਤਾਂ ਮੇਰੇ ਨਾਲ ਸਿੱਧੇ ਮੂੰਹ ਗੱਲ ਨਹੀਂ ਕਰਦਾ ਸੀ। ਜਦੋਂ ਉਹ ਮੇਰੇ ਤੋਂ ਖਿਝਿਆ-ਖਿਝਿਆ ਰਹਿਣ ਲੱਗਿਆ ਤਾਂ ਮੈਂ ਵੀ ਉਸ ਨੂੰ ਉਸ ਦੇ ਹਾਲ 'ਤੇ ਛੱਡ ਦਿੱਤਾ ਤੇ ਉਸ ਦੇ ਨਾਲ ਗੱਲਬਾਤ ਕਰਨੀ ਘੱਟ ਕਰ ਦਿੱਤੀ। ਇੱਕ ਵਾਰ ਮੈਂ ਉਸ ਨੂੰ ਉਸ ਦੇ ਕਮਰੇ ਵਿੱਚ ਖਾਣੇ ਦਾ ਪੁੱਛਣ ਦੇ ਗਈ ਤਾਂ ਉਹ ਫੋਨ ਉੱਤੇ ਕਿਸੇ ਨਾਲ ਗੱਲ ਕਰ ਰਿਹਾ ਸੀ। ਮੈਨੂੰ ਦੇਖ ਕੇ ਉਸ ਨੇ ਫੋਨ ਜਲਦੀ ਨਾਲ ਬੰਦ ਕਰ ਦਿੱਤਾ। ਜਦੋਂ ਮੈਂ ਪੁੱਛਿਆ ਕਿ ਤੁਸੀਂ ਕਿਸ ਨਾਲ ਗੱਲ ਕਰ ਰਹੇ ਹੋ ਤਾਂ ਉਹ ਕਹਿਣ ਲੱਗਿਆ ਕਿ ਆਪਣੀ ਫਰੈਂਡ ਦੇ ਨਾਲ। ਉਹ ਇੱਕਦਮ ਤੋਂ ਘਬਰਾ ਗਿਆ ਸੀ, ਜਿਵੇਂ ਮੈਂ ਉਸ ਦੀ ਕੋਈ ਚੋਰੀ ਫੜ ਲਈ ਹੋਵੇ। ਮੈਂ ਕਿਹਾ ਕਿ ਤੂੰ ਆ ਕੇ ਖਾਣਾ ਖਾ। ਉਹ ਪਤਾ ਨਹੀਂ ਕਿਉਂ ਮੇਰੇ ਤੋਂ ਆਪਣਾ ਮੋਬਾਈਲ ਲੁਕੋ ਰਿਹਾ ਸੀ। ਹੁਣ ਮੈਨੂੰ ਉਸ ਦੇ ਕੁਝ ਸ਼ੱਕ ਹੋਣ ਲੱਗਿਆ। ਹੁਣ ਮੈਂ ਉਸ 'ਤੇ ਨਿਗਾਹ ਰੱਖਣ ਲੱਗ ਗਈ। ਮੈਨੂੰ ਨਹੀਂ ਪਤਾ ਸੀ ਕਿ ਮੈਨੂੰ ਇੱਕ ਵੱਡੀ ਮੁਸੀਬਤ ਦੇ ਵਿੱਚ ਪਾ ਦੇਵੇਗਾ। ਮੈਂ ਰਾਤ ਨੂੰ ਹਾਰਦਿਕ ਦੇ ਕਮਰੇ ਵਿੱਚ ਗਈ ਤਾਂ ਉਹ ਸੌਂ ਰਿਹਾ ਸੀ। ਉਸ ਦਾ ਮੋਬਾਈਲ ਔਨ ਕਰਕੇ ਦੇਖਿਆ ਤਾਂ ਮੇਰੀਆਂ ਅੱਖਾਂ ਹੈਰਾਨੀ ਦੇ ਨਾਲ ਫਟੀਆਂ ਦੀਆਂ ਫਟੀਆਂ ਰਹਿ ਗਈਆਂ, ਕਿਉਂਕਿ ਉਸ ਵਿੱਚ ਤਾਂ ਇਸ ਤਰ੍ਹਾਂ ਦੀਆਂ ਵੀਡੀਓਜ਼ ਤੇ ਤਸਵੀਰਾਂ ਸਨ ਜੋ ਮੈਨੂੰ ਸ਼ਰਮ ਦੇ ਨਾਲ ਪਾਣੀ-ਪਾਣੀ ਕਰ ਗਈਆਂ। ਇੰਨੀ ਛੋਟੀ ਉਮਰ ਦੇ ਵਿੱਚ ਇਸ ਤਰ੍ਹਾਂ ਦੀਆਂ ਚੀਜ਼ਾਂ ਕਿਵੇਂ ਦੇਖ ਸਕਦਾ ਸੀ? ਮੈਨੂੰ ਇਹ ਜਾਣ ਕੇ ਬਹੁਤ ਗੁੱਸਾ ਆਇਆ ਕਿ ਉਸ ਨੂੰ ਸ਼ਰਮ ਨਹੀਂ ਆਉਂਦੀ ਇਹ ਸਭ ਕੁਝ ਦੇਖਦੇ ਹੋਏ। ਮੈਂ ਉਸ ਦਾ ਮੋਬਾਈਲ ਚੁੱਕਿਆ ਤੇ ਆਪਣੇ ਕਮਰੇ ਦੇ ਵਿੱਚ ਲੈ ਗਈ। ਅਗਲੇ ਦਿਨ ਹਾਰਦਿਕ ਬਹੁਤ ਪਰੇਸ਼ਾਨ ਸੀ, ਸ਼ਾਇਦ ਉਹ ਆਪਣਾ ਮੋਬਾਈਲ ਲੱਭ ਰਿਹਾ ਸੀ। ਸ਼ਾਮ ਨੂੰ ਮੇਰੇ ਤੋਂ ਪੁੱਛਣ ਲੱਗਿਆ ਕਿ ਤੁਸੀਂ ਮੇਰਾ ਮੋਬਾਈਲ ਕਿਤੇ ਦੇਖਿਆ? ਇਹ ਸੁਣ ਕੇ ਮੈਂ ਉਸ ਨੂੰ ਬੁਰੀ ਤਰ੍ਹਾਂ ਨਾਲ ਝਿੜਕਿਆ। ਮੈਂ ਕਿਹਾ, ਹਾਰਦਿਕ, ਤੇਰਾ ਮੋਬਾਈਲ ਮੇਰੇ ਕੋਲ ਆ ਅਤੇ ਜਿਸ ਤਰ੍ਹਾਂ ਦੀਆਂ ਤੂੰ ਵੀਡੀਓਜ਼ ਤੇ ਫੋਟੋਆਂ ਦੇਖਦਾ, ਹੁਣ ਭੁੱਲ ਜਾ ਕਿ ਮੈਂ ਤੈਨੂੰ ਮੋਬਾਈਲ ਦੇਵਾਂਗੀ। ਮੇਰੇ ਇੰਨਾ ਸਖਤ ਸ਼ਬਦਾਂ 'ਤੇ ਉਹ ਗੁੱਸੇ ਭਰੀਆਂ ਨਜ਼ਰਾਂ ਦੇ ਨਾਲ ਮੈਨੂੰ ਦੇਖਣ ਲੱਗਿਆ। ਮੈਂ ਉਸ ਨੂੰ ਹੋਰ ਵੀ ਜ਼ਿਆਦਾ ਝਿੜਕ ਦਿੱਤਾ, ਜੇਕਰ ਤੂੰ ਨਾ ਸੁਧਰਿਆ ਤਾਂ ਮੈਂ ਤੇਰੀ ਸ਼ਿਕਾਇਤ ਤੇਰੇ ਮਾਮਾ ਜੀ ਨੂੰ ਕਰ ਦਿਆਂਗੀ। ਉਹ ਮੇਰੇ ਨਾਲ ਮੂੰਹ ਤੋਂ ਤਾਂ ਕੁਝ ਨਹੀਂ ਬੋਲਿਆ, ਪਰ ਜਿਨ੍ਹਾਂ ਨਜ਼ਰਾਂ ਦੇ ਨਾਲ ਮੈਨੂੰ ਦੇਖ ਰਿਹਾ ਸੀ, ਇਸ ਤਰ੍ਹਾਂ ਲੱਗ ਰਿਹਾ ਸੀ ਕਿ ਉਹ ਮੈਨੂੰ ਕੱਚਾ ਖਾ ਜਾਵੇਗਾ। ਅੱਖਾਂ ਦੇ ਵਿੱਚ ਗੁੱਸਾ ਭਰ ਕੇ ਮੈਨੂੰ ਬਹੁਤ ਬੁਰੀ ਤਰ੍ਹਾਂ ਘੂਰ ਰਿਹਾ ਸੀ। ਉਸ ਦੀ ਇਸ ਵਿਵਹਾਰ ਨੂੰ ਦੇਖ ਕੇ ਮੈਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਈ। ਉਸ ਦੇ ਰੰਗ ਢੰਗ ਕੁਝ ਇਸ ਤਰ੍ਹਾਂ ਦੇ ਹੀ ਸੀ। ਫਿਰ ਮੈਂ ਉਸ ਦੇ ਸਾਹਮਣੇ ਜ਼ਾਹਿਰ ਨਹੀਂ ਹੋਣ ਦਿੱਤਾ। ਉਹ ਚੁੱਪਚਾਪ ਆਪਣੇ ਕਮਰੇ ਦੇ ਵਿੱਚ ਚਲਾ ਗਿਆ। ਹੁਣ ਤਾਂ ਉਸ ਨੇ ਇੱਕ ਨਵਾਂ ਹੀ ਤਮਾਸ਼ਾ ਫੜ ਲਿਆ ਸੀ। ਰਾਤ ਦੇ ਖਾਣੇ ਦੇ ਬਾਅਦ ਉਹ ਘਰੋਂ ਬਾਹਰ ਚਲਾ ਜਾਂਦਾ ਤੇ ਫਿਰ ਰਾਤ ਨੂੰ ਲੇਟ ਹੀ ਘਰ ਆਉਂਦਾ। ਜਦੋਂ ਮੈਂ ਉਸ ਨੂੰ ਵਜ੍ਹਾ ਪੁੱਛਦੀ ਤਾਂ ਬਿਨਾਂ ਜਵਾਬ ਦਿੱਤੇ ਕਮਰੇ ਤੋਂ ਬਾਹਰ ਚਲਾ ਜਾਂਦਾ। ਮੈਨੂੰ ਉਸ ਦੇ ਇੰਤਜ਼ਾਰ ਦੇ ਵਿੱਚ ਲੇਟ ਤੱਕ ਜਾਗਣਾ ਪੈਂਦਾ ਸੀ।
ਗੱਲ ਜੇਕਰ ਇੱਥੋਂ ਤੱਕ ਰਹਿੰਦੀ ਤਾਂ ਠੀਕ ਸੀ, ਪਰ ਉਹ ਤਾਂ ਮੈਨੂੰ ਹੱਦ ਤੋਂ ਜ਼ਿਆਦਾ ਪਰੇਸ਼ਾਨ ਕਰਨ ਲੱਗ ਗਿਆ ਸੀ। ਸਵੇਰੇ ਸਕੂਲ ਜਾਂਦਿਆਂ ਹੋਇਆਂ ਉਹ ਆਪਣੇ ਪੂਰੇ ਕਮਰੇ ਦੇ ਵਿੱਚ ਖਿਲਾਰਾ ਪਾ ਕੇ ਜਾਂਦਾ, ਹਰ ਸਮੇਂ ਕੋਈ ਨਾ ਕੋਈ ਮੇਰੇ ਲਈ ਕੰਮ ਵਧਾਉਂਦਾ ਰਹਿੰਦਾ। ਜਦੋਂ ਮੈਂ ਖਾਣਾ ਬਣਾਉਂਦੀ ਤਾਂ ਉਹ ਖਾਣੇ ਦੇ ਵਿੱਚ 100 ਤਰ੍ਹਾਂ ਦੀਆਂ ਕਮੀਆਂ ਕੱਢਦਾ ਰਹਿੰਦਾ ਕਿ ਕਿਸ ਤਰ੍ਹਾਂ ਦਾ ਗੰਦਾ ਜਿਹਾ ਖਾਣਾ ਬਣਾਇਆ, ਬਿਲਕੁਲ ਵੀ ਸਵਾਦ ਨਹੀਂ, ਮੈਂ ਨਹੀਂ ਖਾਣਾ ਇਹ ਖਾਣਾ, ਮੈਨੂੰ ਕੁਝ ਹੋਰ ਬਣਾ ਕੇ ਦਿਓ। ਮੈਂ ਤਾਂ ਉਸ ਦੀਆਂ ਹਰਕਤਾਂ ਨੂੰ ਸਹਿੰਦੇ-ਸਹਿੰਦੇ ਤੰਗ ਹੋਣ ਲੱਗੀ ਸੀ। ਮੈਂ ਜੇਕਰ ਉਸ ਨੂੰ ਕਦੇ ਬਾਜ਼ਾਰ ਜਾਣ ਦੇ ਲਈ ਕਹਿ ਦਿੰਦੀ ਕਿ ਜਾਓ ਸਮਾਨ ਲੈ ਕੇ ਆਓ ਤਾਂ ਉਹ ਸਾਫ਼ ਮਨ੍ਹਾ ਕਰ ਦਿੰਦਾ, ਮੈਂ ਨਹੀਂ ਜਾਵਾਂਗਾ। ਮੈਂ ਤਾਂ ਹਾਰਦਿਕ ਦੀਆਂ ਇਹਨਾਂ ਹਰਕਤਾਂ ਤੋਂ ਤੰਗ ਆ ਗਈ ਸੀ। ਉਹ ਬਹੁਤ ਹੀ ਅਜੀਬ ਜਿਹਾ ਲੜਕਾ ਸੀ, ਬਹੁਤ ਜ਼ਿੱਦੀ ਟਾਈਪ ਦਾ। ਉਹ ਮੇਰੀ ਗੱਲ ਮੰਨਣੀ ਤਾਂ ਦੂਰ ਦੀ ਗੱਲ, ਸੁਣਨਾ ਵੀ ਪਸੰਦ ਨਹੀਂ ਕਰਦਾ ਸੀ। ਇੱਕ ਵਾਰ ਤਾਂ ਹੱਦ ਹੋ ਗਈ ਜਦੋਂ ਮੈਂ ਰਾਤ ਨੂੰ ਨੀਂਦ ਤੋਂ ਜਾਗ ਪਈ। ਪਿਆਸ ਦੇ ਕਾਰਨ ਮੇਰਾ ਗਲਾ ਸੁੱਕ ਰਿਹਾ ਸੀ। ਜਦੋਂ ਮੈਂ ਪਾਣੀ ਪੀਣ ਦੇ ਲਈ ਬਾਹਰ ਹਾਲ ਦੇ ਵਿੱਚ ਆਈ ਤਾਂ ਹਾਰਦਿਕ ਟੀਵੀ ਚਲਾ ਕੇ ਇੱਕ ਬਹੁਤ ਹੀ ਘਟੀਆ ਜਿਹੀ ਅੰਗਰੇਜ਼ੀ ਫਿਲਮ ਆਵਾਜ਼ ਬੰਦ ਕਰਕੇ ਦੇਖ ਰਿਹਾ ਸੀ ਤੇ ਨਾਲ ਹੀ ਸਿਗਰਟ ਪੀ ਰਿਹਾ ਸੀ। ਉਸ ਨੂੰ ਸ਼ਾਇਦ ਮੇਰੇ ਕਮਰੇ ਤੋਂ ਬਾਹਰ ਆਉਣ ਦੀ ਉਮੀਦ ਨਹੀਂ ਸੀ, ਇਸ ਕਰਕੇ ਉਹ ਬੇਫਿਕਰ ਸੀ ਤੇ ਫਿਰ ਇੱਕਦਮ ਤੋਂ ਮੈਨੂੰ ਦੇਖ ਕੇ ਹੈਰਾਨ ਹੋ ਕੇ ਖੜ੍ਹਾ ਹੋ ਗਿਆ। ਸਿਗਰਟ ਵਾਲਾ ਹੱਥ ਉਸਨੇ ਪਿੱਛੇ ਕਰ ਲਿਆ, ਪਰ ਮੈਂ ਸਭ ਕੁਝ ਦੇਖ ਚੁੱਕੀ ਸੀ। ਗੁੱਸੇ ਦੇ ਨਾਲ ਮੇਰਾ ਬਹੁਤ ਬੁਰਾ ਹਾਲ ਸੀ। ਇਹ ਲੜਕਾ ਤਾਂ ਦਿਨੋਂ-ਦਿਨ ਵਿਗੜਦਾ ਜਾ ਰਿਹਾ ਸੀ। ਮੈਂ ਗੁੱਸੇ ਦੇ ਨਾਲ ਉਸ ਦੇ ਕੋਲ ਆ ਕੇ ਖੜ੍ਹੀ ਹੋ ਗਈ ਅਤੇ ਗੁੱਸੇ ਦੇ ਨਾਲ ਉਸ ਨੂੰ ਕਹਿਣ ਲੱਗੀ ਕਿ ਆਪਣਾ ਹੱਥ ਅੱਗੇ ਕਰੋ ਕਿ ਇਹ ਤੁਹਾਡੇ ਹੱਥ ਵਿੱਚ ਕੀ ਆ। ਉਹ ਵੀ ਇੱਕਦਮ ਢੀਠ ਬਣ ਕੇ ਖੜ੍ਹਾ ਰਿਹਾ ਤੇ ਮੈਨੂੰ ਇਗਨੋਰ ਕਰਦਾ ਰਿਹਾ। ਜਦੋਂ ਮੈਂ ਉਸ ਨੂੰ ਦੁਬਾਰਾ ਪੁੱਛਿਆ ਤਾਂ ਉਹ ਬਹੁਤ ਹੀ ਬਦਤਮੀਜ਼ੀ ਦੇ ਨਾਲ ਬੋਲਿਆ ਕਿ ਤੁਸੀਂ ਹੁੰਦੇ ਕੌਣ ਹੋ ਮੇਰੇ ਨਾਲ ਪੁੱਛਗਿੱਛ ਕਰਨ ਵਾਲੇ। ਮੈਨੂੰ ਗੁੱਸਾ ਆਇਆ ਤੇ ਮੈਂ ਇੱਕ ਜ਼ੋਰਦਾਰ ਥੱਪੜ ਉਸ ਦੇ ਮੂੰਹ 'ਤੇ ਮਾਰ ਦਿੱਤਾ। ਉਸ ਦੇ ਹੱਥ ਨੂੰ ਫੜ ਕੇ ਸਿਗਰਟ ਲੈ ਕੇ ਜ਼ਮੀਨ 'ਤੇ ਸੁੱਟ ਦਿੱਤੀ। ਫਿਰ ਰਿਮੋਟ ਦੇ ਨਾਲ ਟੀਵੀ ਨੂੰ ਆਫ ਕਰ ਦਿੱਤਾ। ਪਰ ਮੇਰੇ 'ਤੇ ਤਾਂ ਹੈਰਾਨੀ ਦਾ ਪਹਾੜ ਉਦੋਂ ਟੁੱਟਿਆ ਜਦੋਂ ਹਾਰਦਿਕ ਨੇ ਮੈਨੂੰ ਦੋਹਾਂ ਬਾਹਾਂ ਤੋਂ ਫੜਿਆ ਤੇ ਗੁੱਸੇ ਨਾਲ ਲਾਲ ਹੁੰਦੀਆਂ ਅੱਖਾਂ ਨਾਲ ਬੋਲਿਆ ਕਿ ਇਸ ਤੋਂ ਬਾਅਦ ਜੇਕਰ ਤੁਸੀਂ ਮੇਰੇ 'ਤੇ ਹੱਥ ਚੁੱਕਿਆ ਤਾਂ ਮੈਂ ਤੁਹਾਡੇ ਨਾਲ ਬਹੁਤ ਬੁਰਾ ਕਰਾਂਗਾ। ਮੈਂ ਤਾਂ ਹਾਰਦਿਕ ਤੋਂ ਇਹ ਸੁਣ ਕੇ ਹੈਰਾਨ ਹੋ ਗਈ, ਕਿੰਨਾ ਬਦਤਮੀਜ਼ ਲੜਕਾ ਸੀ ਉਹ। ਮੈਂ ਤਾਂ ਸੋਚ ਵੀ ਨਹੀਂ ਸਕਦੀ ਸੀ ਕਿ ਉਹ ਮੈਨੂੰ ਗੁੱਸੇ ਦੇ ਨਾਲ ਇਹ ਬੋਲ ਕੇ ਆਪਣੇ ਕਮਰੇ ਦੇ ਵਿੱਚ ਚਲਾ ਗਿਆ। ਗੁੱਸਾ ਤਾਂ ਮੈਨੂੰ ਵੀ ਬਹੁਤ ਆ ਰਿਹਾ ਸੀ, ਪਰ ਮੈਂ ਬਰਦਾਸ਼ਤ ਕਰ ਗਈ। ਪਰ ਫਿਰ ਵੀ ਮੇਰੇ ਅੱਖਾਂ ਦੇ ਵਿੱਚ ਹੰਝੂ ਵਹਿਣ ਲੱਗੇ। ਮੈਂ ਤਾਂ ਉਸ ਨੂੰ ਆਪਣਾ ਬੇਟਾ ਸਮਝ ਕੇ ਉਸ ਦੇ ਲਈ ਸਾਰੇ ਕੰਮ ਕਰਦੀ, ਉਸ ਨੂੰ ਕਦੇ ਕਿਸੇ ਚੀਜ਼ ਦੀ ਕਮੀ ਨਹੀਂ ਹੋਣ ਦਿੱਤੀ ਸੀ। ਉਹ ਆਪਣੀ ਜ਼ਿੰਦਗੀ ਨੂੰ ਖਰਾਬ ਨਾ ਕਰ ਲਵੇ, ਬਸ ਇਹੀ ਸੋਚ ਕੇ ਮੈਂ ਉਸ ਨੂੰ ਗਲਤ ਕੰਮ ਕਰਨ ਤੋਂ ਰੋਕ ਰਹੀ ਸੀ। ਜੇਕਰ ਅੱਜ ਮੈਂ ਉਸ ਦੇ ਮੂੰਹ 'ਤੇ ਥੱਪੜ ਮਾਰਿਆ ਸੀ ਤਾਂ ਮੈਂ ਇੱਕ ਮਾਂ ਦੀ ਹੈਸੀਅਤ ਨਾਲ ਮਾਰਿਆ ਸੀ ਤਾਂ ਕਿ ਉਸ ਦੇ ਆਉਣ ਵਾਲੀ ਜ਼ਿੰਦਗੀ ਖਰਾਬ ਨਾ ਹੋਵੇ, ਪਰ ਉਹ ਸ਼ਾਇਦ ਮੈਨੂੰ ਮਾਂ ਸਮਝਦਾ ਹੀ ਨਹੀਂ ਸੀ। ਜਦੋਂ ਉਸ ਦੀ ਮਾਂ ਤੇ ਪਿਓ ਦਾ ਦੇਹਾਂਤ ਹੋਇਆ ਸੀ ਤਾਂ ਰੋਹਨ ਉਸ ਨੂੰ ਘਰ ਲੈ ਆਇਆ ਸੀ ਤਾਂ ਮੈਂ ਉਸ ਨੂੰ ਮਾਂ ਦਾ ਪਿਆਰ ਦੇਣਾ ਚਾਹਿਆ। ਉਸ ਦੀ ਐਡਮਿਸ਼ਨ ਸਭ ਤੋਂ ਵਧੀਆ ਸਕੂਲ ਦੇ ਵਿੱਚ ਕਰਵਾਈ, ਉਸ ਦੀ ਹਰ ਖੁਆਇਸ਼ ਪੂਰੀ ਕੀਤੀ, ਪਰ ਉਸ ਲੜਕੇ ਦੀਆਂ ਬਦਤਮੀਜ਼ੀਆਂ ਖਤਮ ਹੀ ਨਹੀਂ ਹੁੰਦੀਆਂ ਸੀ। ਮੈਂ ਆਪਣੇ ਕਮਰੇ ਦੇ ਵਿੱਚ ਆ ਕੇ ਰੋਹਨ ਦੇ ਨਾਲ ਫੋਨ ਤੇ ਗੱਲ ਕੀਤੀ। ਮੈਂ ਹਾਰਦਿਕ ਦੀਆਂ ਸਾਰੀਆਂ ਗੱਲਾਂ ਉਸ ਨੂੰ ਦੱਸ ਦਿੱਤੀਆਂ। ਉਹ ਕਹਿਣ ਲੱਗੇ ਕਿ ਤੂੰ ਕੱਲ੍ਹ ਨੂੰ ਮੇਰੀ ਉਸ ਦੇ ਨਾਲ ਗੱਲ ਕਰਵਾ ਦਿਓ। ਮੈਂ ਕਿਹਾ, ਜੇਕਰ ਹਾਰਦਿਕ ਇਸ ਤਰ੍ਹਾਂ ਹੀ ਕਰਨਾ ਤਾਂ ਤੁਸੀਂ ਉਸ ਦਾ ਇੰਤਜ਼ਾਮ ਕਿਤੇ ਹੋਰ ਕਰਵਾ ਦਿਓ। ਰੋਹਨ ਨੇ ਕਿਹਾ ਕਿ ਮੈਂ ਉਸ ਨੂੰ ਖੁਦ ਸਮਝਾ ਦੇਊਂਗਾ, ਤੂੰ ਚਿੰਤਾ ਨਾ ਕਰ। ਪਰ ਜਦੋਂ ਮੈਂ ਆਪਣੀ ਗੱਲ ਤੇ ਡਟੀ ਰਹੀ ਕਿ ਰੋਹਨ, ਮੇਰੀ ਗੱਲ ਸਮਝਣ ਦੀ ਕੋਸ਼ਿਸ਼ ਕਰ, ਹਾਰਦਿਕ ਦੀ ਇੱਕ ਹੱਦ ਤੋਂ ਜ਼ਿਆਦਾ ਵਿਗੜ ਚੁੱਕਿਆ, ਉਸ ਨੂੰ ਸਖਤੀ ਦੀ ਜ਼ਰੂਰਤ ਆ। ਰੋਹਨ ਮੇਰੇ ਤੋਂ ਹੀ ਗੁੱਸਾ ਕਰਨ ਲੱਗੇ ਕਿ ਦੁਬਾਰਾ ਆਪਣੇ ਮੂੰਹ ਤੋਂ ਕਦੇ ਵੀ ਇਹ ਗੱਲ ਨਾ ਕਹੀਂ ਕਿ ਮੈਂ ਹਾਰਦਿਕ ਨੂੰ ਇਕੱਲਾ ਛੱਡ ਦਿਆਂਗਾ, ਉਹ ਮੇਰੀ ਜ਼ਿੰਮੇਵਾਰੀ ਆ ਤੇ ਅਜੇ ਬੱਚਾ, ਥੋੜ੍ਹਾ ਬਹੁਤ ਬਦਤਮੀਜ਼ੀ ਤਾਂ ਕਰ ਹੀ ਜਾਂਦੇ ਆ ਬੱਚੇ, ਪਰ ਬਿਨਾਂ ਮਾਂ-ਬਾਪ ਤੋਂ ਹੈ, ਥੋੜ੍ਹਾ ਤਾਂ ਸਹਿਣਾ ਹੀ ਪਵੇਗਾ, ਹੌਲੀ-ਹੌਲੀ ਉਹ ਆਪਣੇ ਆਪ ਠੀਕ ਹੋ ਜਾਵੇਗਾ। ਰੋਹਨ ਦੀ ਗੱਲ ਸੁਣ ਕੇ ਮੈਨੂੰ ਬਹੁਤ ਦੁੱਖ ਹੋਇਆ। ਮੇਰੀ ਗੱਲ ਸਮਝਣ ਦੀ ਬਜਾਏ ਉਹ ਉਲਟਾ ਹਾਰਦਿਕ ਦੀ ਸਾਈਡ ਲੈ ਰਹੇ ਸੀ, ਉਸ ਨੂੰ ਸਪੋਰਟ ਕਰ ਰਹੇ ਸੀ। ਹਾਲਾਂਕਿ ਮੈਂ ਵੀ ਨਹੀਂ ਚਾਹੁੰਦੀ ਸੀ ਕਿ ਇਸ ਤਰ੍ਹਾਂ ਹਾਰਦਿਕ ਨੂੰ ਇਕੱਲਾ ਛੱਡ ਦਿੱਤਾ ਜਾਵੇ, ਪਰ ਮਜਬੂਰੀ ਸੀ। ਜਦੋਂ ਤੱਕ ਉਸ ਨੂੰ ਜ਼ਮਾਨੇ ਦੀਆਂ ਠੋਕਰਾਂ ਸਹਿਣ ਨੂੰ ਨਹੀਂ ਮਿਲਦੀਆਂ ਤਾਂ ਉਹ ਸਹੀ ਰਸਤੇ ਤੇ ਨਹੀਂ ਆ ਸਕਦਾ। ਖੈਰ, ਹੁਣ ਮੇਰਾ ਰੋਹਨ ਨੂੰ ਵੀ ਕੁਝ ਕਹਿਣਾ ਬੇਕਾਰ ਹੀ ਸੀ। ਮੈਂ ਰੋਹਨ ਨੂੰ ਬਸ ਇੰਨਾ ਹੀ ਕਿਹਾ ਕਿ ਤੁਸੀਂ ਹਾਰਦਿਕ ਨੂੰ ਸਮਝਾਓ ਕਿ ਉਹ ਦੁਬਾਰਾ ਮੇਰੇ ਨਾਲ ਬਦਤਮੀਜ਼ੀ ਨਾ ਕਰੇ। ਅਗਲੇ ਦਿਨ ਮੈਂ ਰੋਹਨ ਨੂੰ ਫੋਨ ਕੀਤਾ ਤੇ ਹਾਰਦਿਕ ਦੇ ਕਮਰੇ ਦੇ ਵਿੱਚ ਗਈ। ਉਹ ਬੈੱਡ ਤੇ ਬੈਠਾ ਸੀ। ਮੈਨੂੰ ਕਮਰੇ ਦੇ ਵਿੱਚ ਆਉਂਦੇ ਦੇਖ ਕੇ ਉਹ ਗੁੱਸੇ ਨਾਲ ਘੂਰਨ ਲੱਗਿਆ। ਖੈਰ, ਮੈਂ ਫੋਨ ਉਸਦੇ ਵੱਲ ਵਧਾ ਕੇ ਦਿੱਤਾ ਤੇ ਕਿਹਾ ਕਿ ਤੇਰੇ ਮਾਮਾ ਹਨ, ਤੇਰੇ ਨਾਲ ਗੱਲ ਕਰਨਾ ਚਾਹੁੰਦੇ ਆ। ਇਹ ਕਹਿ ਕੇ ਮੈਂ ਕਮਰੇ ਤੋਂ ਬਾਹਰ ਆ ਗਈ ਤੇ ਕਿਚਨ ਦੇ ਵਿੱਚ ਜਾ ਕੇ ਖਾਣਾ ਬਣਾਉਣ ਲੱਗੀ। 15-20 ਮਿੰਟ ਬਾਅਦ ਉਹ ਕਿਚਨ ਦੇ ਵਿੱਚ ਆਇਆ, ਮੇਰਾ ਫੋਨ ਮੇਰੇ ਸਾਹਮਣੇ ਰੱਖ ਦਿੱਤਾ। ਉਸ ਦੀਆਂ ਅੱਖਾਂ ਹੁਣ ਵੀ ਲਾਲ ਸਨ ਤੇ ਅੱਖਾਂ ਦੇ ਵਿੱਚ ਹੰਝੂ ਸਨ। ਇਸ ਤਰ੍ਹਾਂ ਲੱਗ ਰਿਹਾ ਸੀ ਕਿ ਉਹ ਬਹੁਤ ਜ਼ਿਆਦਾ ਰੋਇਆ ਹੋਵੇਗਾ। ਮੈਂ ਸੋਚਿਆ ਕਿ ਰੋ ਧੋ ਕੇ ਉਸਨੇ ਰੋਹਨ ਦੇ ਸਾਹਮਣੇ ਮੇਰੀਆਂ ਬੁਰਾਈਆਂ ਕੀਤੀਆਂ ਹੋਣਗੀਆਂ ਤੇ ਰੋਹਨ ਨੂੰ ਵੀ ਇਸ ਤੇ ਵਿਸ਼ਵਾਸ ਆ ਗਿਆ ਹੋਵੇਗਾ। ਪਰ ਮੈਨੂੰ ਹੈਰਾਨੀ ਉਸ ਸਮੇਂ ਹੋਈ ਜਦੋਂ ਉਹ ਬਹੁਤ ਹੌਲੀ ਜਿਹੀ ਬੋਲਿਆ ਕਿ ਮਾਮੀ ਜੀ, ਮੈਨੂੰ ਮਾਫ਼ ਕਰ ਦਿਓ, ਮੈਂ ਅੱਗੇ ਤੋਂ ਤੁਹਾਡੇ ਨਾਲ ਬਦਤਮੀਜ਼ੀ ਨਹੀਂ ਕਰਾਂਗਾ। ਇਹ ਕਹਿ ਕੇ ਉਹ ਕਿਚਨ ਤੋਂ ਬਾਹਰ ਚਲਾ ਗਿਆ। ਕੁਝ ਦੇਰ ਤੱਕ ਤਾਂ ਮੈਂ ਉਸ ਨੂੰ ਹੈਰਾਨੀ ਨਾਲ ਜਾਂਦਾ ਦੇਖਦੀ ਰਹੀ। ਮੈਨੂੰ ਆਪਣੇ ਕੰਨਾਂ ਤੇ ਵਿਸ਼ਵਾਸ ਨਹੀਂ ਆ ਰਿਹਾ ਸੀ ਕਿ ਹਾਰਦਿਕ ਦੇ ਇੱਕ ਮੇਰੇ ਤੋਂ ਮਾਫ਼ੀ ਮੰਗੇਗਾ। ਮੈਂ ਖਾਣਾ ਬਣਾ ਕੇ ਟੇਬਲ ਤੇ ਰੱਖ ਦਿੱਤਾ। ਹਾਰਦਿਕ ਨੇ ਬਹੁਤ ਹੀ ਪਿਆਰ ਤੇ ਤਮੀਜ਼ ਨਾਲ ਖਾਣਾ ਖਾਧਾ ਤੇ ਖਾਣੇ ਤੋਂ ਬਾਅਦ ਆਪਣੇ ਬਰਤਨ ਕਿਚਨ ਦੇ ਵਿੱਚ ਲਿਜਾ ਕੇ ਆਪ ਧੋਣ ਲੱਗਿਆ। ਮੈਂ ਤਾਂ ਬਹੁਤ ਪਰੇਸ਼ਾਨ ਹੋ ਗਈ। ਇਸ ਤਰ੍ਹਾਂ ਦਾ ਵੀ ਰੋਹਨ ਨੇ ਉਸ ਨੂੰ ਕੀ ਕਹਿ ਦਿੱਤਾ ਕਿ ਉਹ ਇੱਕਦਮ ਹੀ ਤੀਰ ਦੀ ਤਰ੍ਹਾਂ ਸਿੱਧਾ ਹੋ ਗਿਆ।
ਦੂਜੀ ਹੈਰਾਨੀ ਦਾ ਝਟਕਾ ਮੈਨੂੰ ਉਦੋਂ ਲੱਗਿਆ ਜਦੋਂ ਸ਼ਾਮ ਦੇ ਸਮੇਂ ਉਹ ਮੈਨੂੰ ਪੁੱਛਣ ਲੱਗਿਆ ਕਿ ਮਾਮੀ, ਮੈਂ ਬਾਜ਼ਾਰ ਜਾ ਰਿਹਾਂ, ਜੇ ਤੁਸੀਂ ਕੁਝ ਮੰਗਵਾਉਣਾ ਹੋਵੇ ਤਾਂ ਮੈਨੂੰ ਦੱਸ ਦਿਓ। ਮੈਨੂੰ ਤਾਂ ਬਹੁਤ ਖੁਸ਼ੀ ਹੋਈ ਕਿ ਹਾਰਦਿਕ ਦੇ ਇਸ ਬਦਲਦੇ ਹੋਏ ਵਿਵਹਾਰ 'ਤੇ ਕਿ ਉਹ ਸੁਧਰ ਗਿਆ। ਮੈਂ ਰਾਤ ਨੂੰ ਉਸਦੀ ਪਸੰਦ ਦਾ ਖਾਣਾ ਬਣਾਇਆ ਸੀ ਕਿ ਉਸਦਾ ਮੂਡ ਠੀਕ ਹੋ ਜਾਵੇਗਾ। ਮੇਰੀ ਉਸਦੇ ਨਾਲ ਕੋਈ ਨਿੱਜੀ ਦੁਸ਼ਮਣੀ ਨਹੀਂ ਸੀ, ਮੈਂ ਤਾਂ ਬਸ ਇਹੀ ਚਾਹੁੰਦੀ ਸੀ ਕਿ ਉਹ ਉਲਟੇ ਸਿੱਧੇ ਕੰਮ ਨਾ ਕਰੇ ਅਤੇ ਆਪਣੀ ਜ਼ਿੰਦਗੀ ਖਰਾਬ ਨਾ ਕਰੇ। ਹੁਣ ਹਾਰਦਿਕ ਮੇਰੇ ਨਾਲ ਥੋੜ੍ਹੀਆਂ ਬਹੁਤੀਆਂ ਗੱਲਾਂ ਵੀ ਕਰ ਲੈਂਦਾ। ਜੇਕਰ ਉਸਨੂੰ ਬਿਨਾਂ ਸਬਜੈਕਟ ਦੇ ਕੋਈ ਪ੍ਰੋਬਲਮ ਹੁੰਦੀ ਤਾਂ ਮੇਰੇ ਤੋਂ ਪੁੱਛ ਲੈਂਦਾ, ਮੈਂ ਉਸਨੂੰ ਸਮਝਾ ਦਿੰਦੀ। ਮੇਰਾ ਵਿਵਹਾਰ ਉਸਦੇ ਨਾਲ ਠੀਕ ਹੁੰਦਾ ਚਲਾ ਗਿਆ, ਸਾਰਾ ਕੁਝ ਠੀਕ ਚੱਲ ਰਿਹਾ ਸੀ। ਜਦੋਂ ਰਾਤ ਨੂੰ ਉਹ ਇੱਕ ਦਿਨ ਮੇਰੇ ਲਈ ਜੂਸ ਲੈ ਕੇ ਆਇਆ ਤੇ ਕਹਿਣ ਲੱਗਿਆ ਕਿ ਇਹ ਮੈਂ ਤੁਹਾਡੇ ਲਈ ਲਿਆਇਆ ਹਾਂ, ਜੇਕਰ ਤੁਸੀਂ ਇਸ ਨੂੰ ਪੀਓਗੇ ਤਾਂ ਤੁਹਾਨੂੰ ਬਹੁਤ ਵਧੀਆ ਲੱਗੇਗਾ। ਮੈਂ ਵੀ ਖੁਸ਼ੀ-ਖੁਸ਼ੀ ਉਹ ਜੂਸ ਪੀ ਲਿਆ। ਹਾਲਾਂਕਿ ਉਹ ਜੂਸ ਸੌਣ ਤੋਂ ਥੋੜ੍ਹਾ ਟਾਈਮ ਪਹਿਲਾਂ ਹੀ ਪੀਤਾ ਸੀ, ਇਸ ਕਰਕੇ ਮੈਂ ਸੌਂ ਗਈ। ਜਦੋਂ ਸਵੇਰੇ ਮੇਰੀ ਅੱਖ ਖੁੱਲ੍ਹੀ ਤਾਂ 9 ਵੱਜ ਰਹੇ ਸੀ। ਮੈਂ ਖੁਦ ਹੀ ਹੈਰਾਨ ਹੋਈ, ਮੈਨੂੰ ਇੰਨੀ ਲੇਟ ਤੱਕ ਕਿਵੇਂ ਸੁੱਤੀ ਰਹੀ। ਫਿਰ ਮੈਨੂੰ ਇੱਕਦਮ ਤੋਂ ਖਿਆਲ ਆਇਆ ਕਿ ਹਾਰਦਿਕ ਉਸ ਸਮੇਂ ਤੱਕ ਨਹੀਂ ਜਾਗਦਾ ਜਿੰਨਾ ਚਿਰ ਮੈਂ ਉਸਨੂੰ ਜਗਾਉਂਦੀ ਨਹੀਂ। ਇਸ ਕਰਕੇ ਮੈਂ ਉਸਦੇ ਕਮਰੇ 'ਚ ਚਲੀ ਗਈ, ਪਰ ਉਹ ਕਮਰੇ ਦੇ ਵਿੱਚ ਨਹੀਂ ਸੀ ਤੇ ਉਸਦਾ ਬੈਗ ਵੀ ਉੱਥੇ ਮੌਜੂਦ ਨਹੀਂ ਸੀ। ਕਮਰੇ ਦੇ ਵਿੱਚ ਪਏ ਹੋਏ ਖਿਲਾਰੇ ਤੋਂ ਲੱਗ ਰਿਹਾ ਸੀ ਕਿ ਉਹ ਸਕੂਲ ਜਾ ਚੁੱਕਿਆ। ਮੈਂ ਵੀ ਰੱਬ ਦਾ ਧੰਨਵਾਦ ਕੀਤਾ ਕਿ ਚਲੋ ਇਹ ਲੜਕਾ ਕੁਝ ਤਾਂ ਜ਼ਿੰਮੇਵਾਰ ਹੋਇਆ। ਤੇ ਜਦੋਂ ਉਹ ਵਾਪਸ ਸਕੂਲ ਤੋਂ ਆਇਆ, ਆਉਂਦੇ ਹੀ ਉਹ ਬਹੁਤ ਚੰਗੇ ਮੂਡ ਦੇ ਵਿੱਚ ਸੀ। ਖਾਣਾ ਖਾਂਦੇ ਸਮੇਂ ਉਹ ਮੇਰੇ ਨਾਲ ਗੱਲਾਂ ਵੀ ਕਰਨ ਲੱਗਿਆ। ਪਤਾ ਨਹੀਂ ਕਿਉਂ ਉਹ ਵਾਰ-ਵਾਰ ਮੈਨੂੰ ਦੇਖ ਕੇ ਮੁਸਕਰਾ ਰਿਹਾ ਸੀ। ਜਦੋਂ ਮੈਂ ਉਸ ਤੋਂ ਵਜ੍ਹਾ ਪੁੱਛੀ ਤਾਂ ਕਹਿਣ ਲੱਗਿਆ ਕਿ ਅੱਜ ਤੁਸੀਂ ਬਹੁਤ ਚੰਗੇ ਲੱਗ ਰਹੇ ਹੋ। ਮੈਨੂੰ ਉਸ ਦੀ ਗੱਲ ਸੁਣ ਕੇ ਥੋੜ੍ਹੀ ਜਿਹੀ ਹੈਰਾਨੀ ਹੋਈ। ਅੱਜ ਤੱਕ ਤਾਂ ਕਦੇ ਵੀ ਉਸ ਨੇ ਮੇਰੀ ਇਸ ਤਰ੍ਹਾਂ ਤਾਰੀਫ਼ ਨਹੀਂ ਕੀਤੀ ਸੀ। ਮੈਂ ਕਿਹਾ, ਸਭ ਕੁਝ ਠੀਕ ਤਾਂ ਹੈ? ਮੈਂ ਕਦੋਂ ਤੋਂ ਤੈਨੂੰ ਚੰਗੀ ਲੱਗਣ ਲੱਗੀ? ਤੈਨੂੰ ਤਾਂ ਮੇਰੇ ਤੋਂ ਬਹੁਤ ਨਫ਼ਰਤ ਹੁੰਦੀ ਸੀ। ਮੇਰੀ ਗੱਲ ਸੁਣ ਕੇ ਉਹ ਹੱਸਣ ਲੱਗਿਆ, ਕਹਿਣ ਲੱਗਿਆ, ਬਸ ਐਵੇਂ ਹੀ, ਪਹਿਲਾਂ ਤੁਸੀਂ ਮੈਨੂੰ ਚੰਗੇ ਨਹੀਂ ਲੱਗਦੇ ਸੀ, ਪਰ ਹੁਣ ਤੁਸੀਂ ਬਹੁਤ ਹੀ ਜ਼ਿਆਦਾ ਚੰਗੇ ਲੱਗਣ ਲੱਗੇ ਹੋ। ਮੈਂ ਗੱਲ ਮਜ਼ਾਕ ਦੇ ਵਿੱਚ ਟਾਲ ਦਿੱਤੀ। ਮੈਨੂੰ ਪਤਾ ਨਹੀਂ ਕਿਉਂ ਹਾਰਦਿਕ ਦੀਆਂ ਨਜ਼ਰਾਂ ਕੁਝ ਚੁਭਣ ਜਿਹੀਆਂ ਲੱਗੀਆਂ। ਪਤਾ ਨਹੀਂ ਉਸਨੂੰ ਕੀ ਹੋ ਗਿਆ ਸੀ, ਉਹ ਮੈਨੂੰ ਬਹੁਤ ਅਜੀਬ ਤਰੀਕੇ ਨਾਲ ਦੇਖਦਾ ਰਹਿੰਦਾ। ਮੈਂ ਪਹਿਲਾਂ ਤਾਂ ਉਸ ਦੀਆਂ ਨਜ਼ਰਾਂ ਨੂੰ ਅਣਦੇਖਿਆ ਕਰਦੀ ਰਹੀ, ਕਿਉਂਕਿ ਹੁਣ ਉਹ ਪਹਿਲਾਂ ਦੀ ਤਰ੍ਹਾਂ ਮੇਰੇ ਨਾਲ ਬਦਤਮੀਜ਼ੀ ਨਹੀਂ ਕਰਦਾ ਸੀ। ਦੇਖਣ ਦੇ ਵਿੱਚ ਉਸਦਾ ਵਿਵਹਾਰ ਮੇਰੇ ਨਾਲ ਬਿਲਕੁਲ ਠੀਕ ਸੀ, ਪਰ ਹੁਣ ਉਸ ਦੀਆਂ ਨਜ਼ਰਾਂ ਮੇਰੇ ਪੂਰੇ ਸਰੀਰ 'ਤੇ ਘੁੰਮਦੀਆਂ ਰਹਿੰਦੀਆਂ। ਮੈਂ ਹੁਣ ਉਸ ਤੋਂ ਥੋੜ੍ਹਾ ਦੂਰ ਰਹਿਣ ਲੱਗੀ, ਉਸ ਦੀਆਂ ਨਜ਼ਰਾਂ ਤੋਂ ਬਚ ਕੇ ਰਹਿਣ ਲੱਗੀ। ਉਹ 16 ਸਾਲ ਦਾ ਸੀ, ਪਰ ਉਸ ਦੇ ਦੇਖਣ ਦਾ ਤਰੀਕਾ ਅਤੇ ਹਿੰਮਤ ਮਰਦਾਂ ਦੀ ਤਰ੍ਹਾਂ ਹੁੰਦੀ ਸੀ। ਇੱਕ ਵਾਰ ਅਸੀਂ ਰਾਤ ਦਾ ਖਾਣਾ ਖਾ ਰਹੇ ਸੀ, ਜਦੋਂ ਉਹ ਖਾਣਾ ਖਾਂਦੇ ਹੋਏ ਲਗਾਤਾਰ ਮੈਨੂੰ ਦੇਖ ਰਿਹਾ ਸੀ।
ਫਿਰ ਮਨ ਹੀ ਮਨ ਮੁਸਕਰਾ ਰਿਹਾ ਸੀ। ਫਿਰ ਮੈਨੂੰ ਕਹਿਣ ਲੱਗਿਆ ਕਿ ਤੁਸੀਂ ਰੋਹਨ ਮਾਮਾ ਜੀ ਨੂੰ ਬਹੁਤ ਮਿਸ ਕਰਦੇ ਹੋਵੋਗੇ ਨਾ? ਮੈਂ ਕਿਹਾ ਕਿ ਹਾਂ, ਉਹ ਮੈਨੂੰ ਬਹੁਤ ਯਾਦ ਆਉਂਦੇ ਆ। ਫਿਰ ਉਹ ਮੈਨੂੰ ਕਹਿਣ ਲੱਗਿਆ ਕਿ ਜ਼ਾਹਿਰ ਜਿਹੀ ਗੱਲ ਆ ਕਿ ਪਤੀ ਤੋਂ ਬਿਨਾਂ ਇੱਕ ਸਾਲ ਗੁਜ਼ਾਰਨਾ ਬਹੁਤ ਮੁਸ਼ਕਲ ਹੁੰਦਾ, ਕਿਵੇਂ ਗੁਜ਼ਾਰਾ ਹੁੰਦਾ ਹੋਵੇਗਾ ਤੁਹਾਡਾ? ਉਹਨਾਂ ਨੂੰ ਯਾਦ ਕਰਦੇ ਹੋਏ ਤੁਹਾਨੂੰ ਰਾਤਾਂ ਨੂੰ ਨੀਂਦ ਵੀ ਨਹੀਂ ਆਉਂਦੀ ਹੋਵੇਗੀ। ਇਹ ਸੁਣ ਕੇ ਮੈਂ ਥੋੜ੍ਹੀ ਜਿਹੀ ਹੈਰਾਨ ਹੋਈ। ਉਸਨੇ ਬਹੁਤ ਹੀ ਅਜੀਬ ਤਰੀਕੇ ਨਾਲ ਇਹ ਗੱਲ ਕਹੀ ਸੀ। ਮੈਂ ਉਸਦੀ ਗੱਲ ਦਾ ਕੋਈ ਜਵਾਬ ਨਹੀਂ ਦਿੱਤਾ। ਫਿਰ ਉਹ ਮੈਨੂੰ ਕਹਿਣ ਲੱਗਿਆ ਕਿ ਤੁਹਾਡੇ ਵਾਲ ਬਹੁਤ ਲੰਬੇ ਅਤੇ ਸੋਹਣੇ ਆ, ਤੁਸੀਂ ਕਿਹੜਾ ਸ਼ੈਂਪੂ ਯੂਜ਼ ਕਰਦੇ ਹੋ? ਪਤਾ ਨਹੀਂ ਕਿਉਂ ਹੁਣ ਉਸ ਦੀਆਂ ਤਾਰੀਫਾਂ ਵੀ ਮੈਨੂੰ ਬੁਰੀਆਂ ਲੱਗਣ ਲੱਗੀਆਂ। ਮੈਂ ਉਸ ਨੂੰ ਜਲਦੀ ਨਾਲ ਰੋਕ ਦਿੱਤਾ। ਮੈਂ ਕਿਹਾ, ਹਾਰਦਿਕ, ਚੁੱਪਚਾਪ ਖਾਣਾ ਖਾ ਤੇ ਫਾਲਤੂ ਦੀਆਂ ਗੱਲਾਂ ਨਾ ਕਰ। ਉਹ ਹੱਸਦੇ ਹੋਏ ਮੈਨੂੰ ਦੇਖਣ ਲੱਗਿਆ। ਇੱਕ ਵਾਰ ਮੈਂ ਕਿਚਨ ਦੇ ਵਿੱਚ ਸ਼ਾਮ ਦੀ ਚਾਹ ਬਣਾ ਰਹੀ ਸੀ ਤੇ ਉਸਨੇ ਪਿੱਛੇ ਤੋਂ ਆ ਕੇ ਮੇਰੇ ਗਲ ਦੇ ਵਿੱਚ ਬਾਹਾਂ ਪਾ ਲਈਆਂ। ਮੈਂ ਤਾਂ ਹੈਰਾਨ ਹੋ ਗਈ ਉਸ ਦੀ ਇਸ ਹਰਕਤ ਤੇ। ਜਦੋਂ ਮੈਂ ਉਸ ਨੂੰ ਮੁੜ ਕੇ ਦੇਖਿਆ ਤਾਂ ਉਹ ਮੁਸਕਰਾ ਰਿਹਾ ਸੀ। ਕਹਿਣ ਲੱਗਿਆ ਕਿ ਮੈਂ ਤਾਂ ਤੁਹਾਨੂੰ ਡਰਾ ਦਿੱਤਾ ਅਤੇ ਇਹ ਕਹਿ ਕੇ ਉਹ ਜ਼ੋਰ-ਜ਼ੋਰ ਨਾਲ ਹੱਸਣ ਲੱਗਿਆ। ਮੈਂ ਕਿਹਾ, ਹਾਰਦਿਕ, ਇਹ ਕੀ ਬਦਤਮੀਜ਼ੀ ਆ? ਤੇ ਕਹਿਣ ਲੱਗਿਆ ਕਿ ਇਹ ਬਦਤਮੀਜ਼ੀ ਨਹੀਂ, ਮੈਨੂੰ ਤੁਹਾਡੇ ਤੇ ਪਿਆਰ ਆ ਰਿਹਾ, ਆਖਰਕਾਰ ਤੁਸੀਂ ਮੇਰੀ ਮਾਮੀ ਜੋ ਹੋ। ਮੈਂ ਕਿਹਾ, ਅੱਛਾ, ਅੱਜ ਤੈਨੂੰ ਮਾਮੀ ਦਿਸ ਗਈ, ਇਸ ਤੋਂ ਪਹਿਲਾਂ ਤਾਂ ਕਦੇ ਇਸ ਤਰ੍ਹਾਂ ਨਹੀਂ ਕੀਤਾ, ਮੇਰੇ ਤੋਂ ਦੂਰ ਹੀ ਰਿਹਾ ਕਰ। ਪਤਾ ਨਹੀਂ ਕਿਉਂ ਮੈਂ ਉਸ ਦੀਆਂ ਨਜ਼ਰਾਂ ਤੋਂ ਪਰੇਸ਼ਾਨ ਹੋਣ ਲੱਗੀ ਸੀ। ਉਹ ਕਹਿਣ ਲੱਗਿਆ ਕਿ ਮੈਂ ਤੁਹਾਡੇ ਲਈ ਚਾਕਲੇਟ ਲਿਆਇਆ। ਫਿਰ ਉਸਨੇ ਜੇਬ ਦੇ ਵਿੱਚੋਂ ਚਾਕਲੇਟ ਕੱਢ ਕੇ ਖੁਦ ਹੀ ਆਪਣੇ ਹੱਥਾਂ ਨਾਲ ਮੈਨੂੰ ਖਵਾ ਦਿੱਤੀ। ਉਹ ਚਾਕਲੇਟ ਕੁਝ ਅਜੀਬ ਜਿਹੇ ਸਵਾਦ ਦੀ ਸੀ। ਹਾਲਾਂਕਿ ਉਹ ਮੇਰੇ ਮੂੰਹ ਦੇ ਵਿੱਚ ਪਾ ਚੁੱਕਿਆ ਸੀ, ਇਸ ਕਰਕੇ ਮੈਨੂੰ ਖਾਣੀ ਪਈ, ਪਰ ਉਸ ਨੂੰ ਖਾਂਦੇ ਹੀ ਅੱਧੇ ਘੰਟੇ ਬਾਅਦ ਮੇਰਾ ਸਿਰ ਚਕਰਾਉਣ ਲੱਗਿਆ। ਮੈਂ ਆਪਣੇ ਕਮਰੇ 'ਚ ਚਲੀ ਗਈ। ਮੈਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਮੇਰਾ ਬਲੱਡ ਵੱਧ ਗਿਆ ਹੋਵੇ। ਮੇਰਾ ਸਿਰ ਜ਼ੋਰ-ਜ਼ੋਰ ਨਾਲ ਘੁੰਮ ਰਿਹਾ ਸੀ। ਮੈਂ ਆਪਣੇ ਕਮਰੇ 'ਚ ਜਾ ਕੇ ਬੈੱਡ 'ਤੇ ਬੈਠ ਗਈ, ਪਾਣੀ ਪੀਤਾ, ਪਰ ਫਿਰ ਪਤਾ ਨਹੀਂ ਲੱਗਿਆ ਮੈਂ ਉੱਥੇ ਬੈਠੀ ਕਦੋਂ ਸੌਂ ਗਈ। ਸਵੇਰੇ ਜਦੋਂ ਮੇਰੀ ਅੱਖ ਖੁੱਲ੍ਹੀ ਤਾਂ ਮੇਰੇ ਹੋਸ਼ ਉੱਡ ਗਏ। ਹਾਰਦਿਕ ਇੱਕ ਮੇਰੇ ਬੈੱਡ 'ਤੇ ਸੁੱਤਾ ਪਿਆ ਸੀ। ਉਹ ਇੱਥੇ ਕਿਉਂ ਆਇਆ ਸੀ, ਮੇਰੇ ਨਾਲ ਕਿਉਂ ਸੁੱਤਾ ਸੀ? ਇਹ ਸਭ ਸੋਚ ਕੇ ਮੈਂ ਬੁਰੀ ਤਰ੍ਹਾਂ ਨਾਲ ਪਰੇਸ਼ਾਨ ਹੋ ਗਈ। ਜਦੋਂ ਮੈਂ ਉਸ ਨੂੰ ਜਗਾਇਆ ਤਾਂ ਉਹ ਪਰੇਸ਼ਾਨੀ ਦੇ ਨਾਲ ਉੱਠ ਕੇ ਬੈਠ ਗਿਆ। ਮੈਂ ਕਿਹਾ ਕਿ ਤੂੰ ਮੇਰੇ ਕਮਰੇ 'ਚ ਕੀ ਕਰ ਰਿਹਾ? ਪਰ ਉਹ ਬਹੁਤ ਹੀ ਸ਼ਾਂਤ ਸੀ। ਕਹਿਣ ਲੱਗਿਆ, ਮੈਨੂੰ ਆਪਣੇ ਕਮਰੇ 'ਚ ਡਰ ਲੱਗ ਰਿਹਾ ਸੀ, ਇਸ ਕਰਕੇ ਮੈਂ ਇੱਥੇ ਆ ਕੇ ਸੌਂ ਗਿਆ। ਮੈਂ ਉਸ ਦੀ ਗੱਲ ਸੁਣ ਕੇ ਅੱਗ ਬਬੂਲਾ ਹੋ ਗਈ। ਮੈਂ ਕਿਹਾ, ਤੂੰ ਹੁੰਦਾ ਕੌਣ ਆ ਮੇਰੇ ਬੈੱਡ 'ਤੇ ਮੇਰੇ ਕੋਲ ਸੌਣ ਵਾਲਾ? ਉਹ ਕਹਿਣ ਲੱਗਿਆ ਕਿ ਮੈਂ ਤੁਹਾਡਾ ਇੱਕ ਬੱਚਾ ਹੀ ਤਾਂ ਹਾਂ, ਡਰ ਲੱਗ ਰਿਹਾ ਸੀ ਮਾਮੀ ਜੀ, ਇਸ ਕਰਕੇ ਤੁਹਾਡੇ ਕੋਲ ਆ ਗਿਆ। ਉਹ ਚਿਹਰੇ 'ਤੇ ਭੋਲਾਪਣ ਦਿਖਾ ਕੇ ਬੋਲ ਰਿਹਾ ਸੀ। ਹੁਣ ਉਸ ਨੂੰ ਮੈਂ ਕੀ ਜਵਾਬ ਦਿੰਦੀ? ਇੱਕ ਮਹੀਨੇ ਬਾਅਦ ਹੀ ਮੇਰੀ ਸਿਹਤ ਖਰਾਬ ਰਹਿਣ ਲੱਗੀ। ਜਦੋਂ ਮੈਂ ਡਾਕਟਰ ਦੇ ਕੋਲ ਗਈ ਤਾਂ ਉਸਨੇ ਜੋ ਖਬਰ ਮੈਨੂੰ ਦੱਸੀ, ਮੇਰੇ ਤਾਂ ਹੋਸ਼ ਉੱਡ ਗਏ। ਮੈਂ ਮਾਂ ਬਣਨ ਵਾਲੀ ਸੀ। ਇਹ ਸੁਣ ਕੇ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਮੈਨੂੰ ਪੂਰਾ ਵਿਸ਼ਵਾਸ ਸੀ ਕਿ ਇਹ ਸਭ ਕੁਝ ਹਾਰਦਿਕ ਦਾ ਕੀਤਾ ਹੋਇਆ, ਕਿਉਂਕਿ ਉਹੀ ਮੈਨੂੰ ਇਸ ਤਰ੍ਹਾਂ ਦੀਆਂ ਚੀਜ਼ਾਂ ਖਵਾਉਂਦਾ ਸੀ ਜਿਸ ਨੂੰ ਖਾ ਕੇ ਮੈਂ ਸੌਂ ਜਾਂਦੀ ਸੀ। ਮੇਰਾ ਜੀਅ ਚਾਹੁੰਦਾ ਸੀ ਕਿ ਮੈਂ ਹਾਰਦਿਕ ਨੂੰ ਜਾਨ ਤੋਂ ਮਾਰ ਦਿਆਂ, ਇਹ ਕੀ ਕੀਤਾ ਉਸਨੇ ਮੇਰੇ ਨਾਲ? ਮੈਂ ਬਰਦਾਸ਼ਤ ਨਹੀਂ ਕਰ ਸਕਦੀ ਸੀ। ਕਲੀਨਿਕ ਤੋਂ ਬਾਹਰ ਨਿਕਲ ਕੇ ਮੈਂ ਆਪਣੇ ਡਿੱਗਦੇ ਹੋਏ ਹੰਝੂ ਨੂੰ ਰੋਕ ਨਾ ਸਕੀ। ਮੈਨੂੰ ਲੱਗ ਰਿਹਾ ਸੀ ਕਿ ਜਿਵੇਂ ਮੈਨੂੰ ਕਿਸੇ ਨੇ ਖੂਹ 'ਚ ਧੱਕਾ ਦੇ ਦਿੱਤਾ ਹੋਵੇ। ਮੈਨੂੰ ਸਾਰੀਆਂ ਗੱਲਾਂ ਯਾਦ ਆਉਣ ਲੱਗੀਆਂ ਕਿ ਮਾਮੀ, ਤੁਸੀਂ ਮੈਨੂੰ ਚੰਗੇ ਲੱਗਣ ਲੱਗੇ ਹੋ, ਮੈਨੂੰ ਤੁਹਾਡੇ ਵਾਲ ਸੋਹਣੇ ਲੱਗਦੇ ਆ। ਮੇਰੇ ਦਿਮਾਗ ਦੇ ਵਿੱਚ ਸਾਰੀਆਂ ਗੱਲਾਂ ਆਉਣ ਲੱਗੀਆਂ ਕਿ ਜਦੋਂ ਵੀ ਉਹ ਮੈਨੂੰ ਜੂਸ ਪਿਆਉਂਦਾ ਜਾਂ ਬਾਜ਼ਾਰੋਂ ਲਿਆ ਕੇ ਕੋਈ ਚੀਜ਼ ਖਵਾਉਂਦਾ, ਅੱਧੇ ਕੁ ਘੰਟੇ ਬਾਅਦ ਮੇਰਾ ਸਿਰ ਚਕਰਾਉਣ ਲੱਗਦਾ, ਇਸ ਤਰ੍ਹਾਂ ਲੱਗਦਾ ਜਿਵੇਂ ਬਲੱਡ ਵਧਿਆ ਹੋਵੇ ਤੇ ਇੱਕਦਮ ਨਾਲ ਮੈਂ ਬੇਹੋਸ਼ ਹੋ ਜਾਂਦੀ ਤੇ ਨੀਂਦ ਆ ਜਾਂਦੀ ਤੇ ਫਿਰ ਸਵੇਰੇ ਅੱਖ ਖੁੱਲ੍ਹਦੀ। ਉਸ ਸਮੇਂ ਮੇਰੇ ਵਾਲ ਖੁੱਲ੍ਹੇ ਹੁੰਦੇ, ਪਰ ਉਸ ਸਮੇਂ ਮੈਂ ਜ਼ਿਆਦਾ ਗੌਰ ਨਹੀਂ ਕਰਦੀ ਸੀ। ਮੈਨੂੰ ਘਰ ਦੇ ਕੰਮਾਂ ਦੀ ਜਲਦੀ ਹੁੰਦੀ ਸੀ, ਸ਼ਾਇਦ ਉਹ ਮੈਨੂੰ ਇਸ ਤਰ੍ਹਾਂ ਦੀਆਂ ਚੀਜ਼ਾਂ ਖਵਾ ਕੇ ਮੇਰੇ ਹੋਸ਼ ਗਵਾ ਦਿੰਦਾ। ਮੈਂ ਆਪਣੇ ਹੋਸ਼ ਦੇ ਵਿੱਚ ਨਾ ਰਹਿੰਦੀ। ਹੁਣ ਮੈਨੂੰ ਉਸ ਦੀਆਂ ਸਾਰੀਆਂ ਗੱਲਾਂ ਯਾਦ ਆਉਣ ਲੱਗੀਆਂ। ਉਹ ਹਮੇਸ਼ਾ ਮੈਨੂੰ ਕਹਿੰਦਾ ਰਹਿੰਦਾ ਕਿ ਤੁਸੀਂ ਮਾਮਾ ਨੂੰ ਬਹੁਤ ਮਿਸ ਕਰਦੇ ਹੋਵੋਗੇ, ਮੈਨੂੰ ਤੁਹਾਡੇ ਨਾਲ ਪਿਆਰ ਆ, ਤੁਸੀਂ ਮੈਨੂੰ ਚੰਗੇ ਲੱਗਦੇ ਹੋ, ਵਗੈਰਾ ਵਗੈਰਾ। ਕਦੇ-ਕਦੇ ਤਾਂ ਸੋਚਦੀ ਕਿ ਅੱਜ ਤੋਂ ਪਹਿਲਾਂ ਤਾਂ ਇਸ ਨੂੰ ਮੇਰੀ ਬਿਲਕੁਲ ਪਰਵਾਹ ਨਹੀਂ ਹੁੰਦੀ ਸੀ, ਪਰ ਹੁਣ ਅਚਾਨਕ ਤੋਂ ਇਸ ਨੂੰ ਅਜਿਹਾ ਕੀ ਹੋ ਗਿਆ, ਇਹ ਇੰਨਾ ਮੇਰੇ ਨੇੜੇ ਰਹਿਣ ਲੱਗ ਪਿਆ ਤੇ ਇਸ ਨੂੰ ਮੇਰੀ ਇੰਨੀ ਫਿਕਰ ਹੋਣ ਲੱਗ ਪਈ। ਖੈਰ, ਮੈਂ ਇਸ ਸਮੇਂ ਬਹੁਤ ਜ਼ਿਆਦਾ ਤਕਲੀਫ਼ ਦੇ ਵਿੱਚ ਸੀ। ਉਸ ਨੂੰ ਬਿਲਕੁਲ ਵੀ ਸ਼ਰਮ ਨਹੀਂ ਆਈ ਇਸ ਤਰ੍ਹਾਂ ਦਾ ਘਟੀਆ ਖੇਡ ਖੇਡਦੇ ਹੋਏ। ਮੈਂ ਰੋਂਦੀ ਹੋਈ ਘਰ ਪਹੁੰਚੀ ਸੀ ਤੇ ਜਦੋਂ ਮੈਂ ਦਰਵਾਜ਼ਾ ਖੋਲ੍ਹਿਆ ਤਾਂ ਮੈਂ ਬਹੁਤ ਪਰੇਸ਼ਾਨ ਹੋ ਗਈ। ਮੇਰੇ ਸਾਹਮਣੇ ਤਾਂ ਰੋਹਨ ਖੜ੍ਹਾ ਮੁਸਕਰਾ ਰਿਹਾ ਸੀ। ਕਹਿਣ ਲੱਗਿਆ, ਕਿਸ ਤਰ੍ਹਾਂ ਲੱਗਿਆ ਮੇਰਾ ਸਰਪ੍ਰਾਈਜ਼? ਮੈਂ ਕੀ ਜਵਾਬ ਦਿੰਦੀ, ਮੇਰੀ ਤਾਂ ਸਾਰੀ ਦੁਨੀਆ ਉੱਜੜ ਚੁੱਕੀ ਸੀ ਤੇ ਉਸ ਨੂੰ ਬਰਬਾਦ ਕਰਨ ਵਾਲਾ ਕੋਈ ਹੋਰ ਨਹੀਂ ਬਲਕਿ ਮੇਰੇ ਪਤੀ ਦਾ ਸਕਾ ਭਾਣਜਾ ਸੀ। ਮੈਂ ਅੰਦਰ ਆਉਂਦੇ ਹੀ ਰੋਹਨ ਦੇ ਗਲ ਲੱਗ ਕੇ ਰੋਣ ਲੱਗੀ। ਉਹ ਸਮਝ ਗਿਆ ਕਿ ਮੈਂ ਸ਼ਾਇਦ ਉਹਨਾਂ ਨੂੰ ਅਚਾਨਕ ਦੇਖ ਕੇ ਇਮੋਸ਼ਨਲ ਹੋ ਗਈ ਹਾਂ, ਪਰ ਮੈਂ ਤਾਂ ਆਪਣੀ ਬਰਬਾਦੀ ਦੇ ਹੰਝੂ ਵਹਾ ਰਹੀ ਸੀ। ਹਾਰਦਿਕ ਵੀ ਮੈਨੂੰ ਸਮਝਾਉਣ ਲੱਗਿਆ ਕਿ ਬੱਸ ਕਰੋ ਮਾਮੀ, ਕੁਝ ਤਾਂ ਸ਼ਰਮ ਕਰੋ, ਤੁਸੀਂ ਇਕੱਲੇ ਨਹੀਂ ਹੋ, ਮੈਂ ਵੀ ਇੱਥੇ ਹਾਂ, ਮੇਰਾ ਹੀ ਕੁਝ ਖਿਆਲ ਕਰ ਲਓ। ਮੈਂ ਰੋਹਨ ਦੇ ਗਲ ਲੱਗ ਕੇ ਰੋ ਰਹੀ ਸੀ ਜਦੋਂ ਮੇਰੇ ਕੰਨਾਂ ਦੇ ਵਿੱਚ ਹਾਰਦਿਕ ਦੀ ਆਵਾਜ਼ ਪਈ। ਮੈਂ ਇੱਕ ਪਾਸੇ ਮੁੜ ਕੇ ਦੇਖਿਆ ਤਾਂ ਉਹ ਹੱਸ ਰਿਹਾ ਸੀ। ਮੇਰਾ ਜੀਅ ਚਾਹੁੰਦਾ ਸੀ ਕਿ ਮੈਂ ਹੁਣੇ ਦੇ ਹੁਣੇ ਇਸ ਲੜਕੇ ਨੂੰ ਮਾਰ ਦਿਆਂ। ਜੇਕਰ ਅੱਜ ਰੋਹਨ ਵਾਪਸ ਨਾ ਆਉਂਦਾ ਤਾਂ ਸੱਚਮੁੱਚ ਮੈਂ ਉਸ ਦੀ ਜਾਨ ਲੈ ਲੈਂਦੀ। ਇਸ ਕਮੀਨੇ ਨੇ ਕੀ ਘਟੀਆ ਕੰਮ ਕੀਤਾ ਸੀ ਮੇਰੇ ਨਾਲ। ਮੈਂ ਬਹੁਤ ਦਰਦ ਦੇ ਵਿੱਚੋਂ ਲੰਘ ਰਹੀ ਸੀ। ਜਦੋਂ ਰੋਹਨ ਰਾਤ ਨੂੰ ਸੌਂ ਗਿਆ ਤਾਂ ਮੈਂ ਆਪਣੇ ਕਮਰੇ ਤੋਂ ਬਾਹਰ ਨਿਕਲ ਕੇ ਹਾਰਦਿਕ ਦੇ ਕਮਰੇ ਦੇ ਵਿੱਚ ਚਲੀ ਗਈ। ਉਹ ਹੁਣ ਵੀ ਮੋਬਾਇਲ ਦੇਖ ਰਿਹਾ ਸੀ ਤੇ ਉਸ ਨੂੰ ਦੇਖਣ ਵਿੱਚ ਇੰਨਾ ਗੁੰਮ ਸੀ ਕਿ ਆਸੇ-ਪਾਸੇ ਤੋਂ ਬੇਖਬਰ ਸੀ। ਜਦੋਂ ਮੈਂ ਉਸ ਦੇ ਕੋਲ ਪਹੁੰਚੀ ਤਾਂ ਉਹ ਉਸ ਤਰ੍ਹਾਂ ਹੀ ਬੇਕਾਰ ਤੇ ਘਟੀਆ ਜਿਹੀ ਵੀਡੀਓ ਦੇਖ ਰਿਹਾ ਸੀ। ਮੈਂ ਉਸ ਦੇ ਚੀਕਦੇ ਹੋਏ ਉਸ ਦਾ ਮੋਬਾਇਲ ਖੋਹ ਲਿਆ। ਮੈਂ ਕਿਹਾ ਕਿ ਤੂੰ ਬਹੁਤ ਹੀ ਘਟੀਆ ਕਿਸਮ ਦਾ ਇਨਸਾਨ ਆ, ਤਾਂ ਕਹਿਣ ਲੱਗਿਆ, ਮੈਂ ਕੀ ਕੀਤਾ? ਮੈਂ ਕਿਹਾ, ਤੂੰ ਮੇਰੇ ਨਾਲ ਜੋ ਖੇਡ ਖੇਡੀ ਆ, ਤੂੰ ਉਹ ਚੰਗੀ ਤਰ੍ਹਾਂ ਜਾਣਦਾ ਕਿ ਤੂੰ ਮੇਰੇ ਨਾਲ ਕੀ ਕੀਤਾ। ਮੈਂ ਆਪਣੀ ਰਿਪੋਰਟ ਉਸ ਦੇ ਮੂੰਹ 'ਤੇ ਮਾਰੀ। ਉਸਨੇ ਉਹ ਰਿਪੋਰਟ ਫੜੀ ਤੇ ਬੇਸ਼ਰਮਾਂ ਦੀ ਤਰ੍ਹਾਂ ਮੁਸਕਰਾਉਣ ਲੱਗਿਆ।
ਫਿਰ ਬੋਲਿਆ ਕਿ ਇਹ ਉਹ ਥੱਪੜ ਦਾ ਜਵਾਬ ਆ ਜੋ ਤੁਸੀਂ ਮੇਰੇ ਮੂੰਹ ਤੇ ਮਾਰਿਆ ਸੀ। ਤੁਸੀਂ ਕਿਵੇਂ ਸੋਚ ਲਿਆ ਕਿ ਮੈਂ ਤੁਹਾਡੇ ਹੱਥੋਂ ਥੱਪੜ ਖਾਵਾਂਗਾ ਤੇ ਚੁੱਪਚਾਪ ਬੈਠ ਜਾਵਾਂਗਾ? ਤੁਸੀਂ ਹੁੰਦੇ ਕੌਣ ਹੋ ਮੇਰੇ ਉੱਤੇ ਹੱਥ ਚੁੱਕਣ ਵਾਲੇ, ਮੈਨੂੰ ਮੇਰੇ ਕੰਮਾਂ ਤੋਂ ਰੋਕਣ ਵਾਲੇ? ਉਹ ਗੁੱਸੇ ਨਾਲ ਬੋਲ ਰਿਹਾ ਸੀ। ਮੈਂ ਰੋਣ ਲੱਗੀ ਕਿ ਹਾਰਦਿਕ, ਇੱਕ ਮੈਂ ਤਾਂ ਤੇਰਾ ਭਲਾ ਚਾਹੁੰਦੀ ਸੀ ਕਿ ਤੂੰ ਬੁਰਾਈ ਤੋਂ ਬਚ ਜਾਵੇਂ, ਇਸ ਕਰਕੇ ਤੈਨੂੰ ਬੁਰੇ ਕੰਮਾਂ ਤੋਂ ਰੋਕਦੀ ਸੀ। ਉਹ ਹੱਸਣ ਲੱਗਿਆ ਤੇ ਕਹਿਣ ਲੱਗਿਆ ਕਿ ਤੁਸੀਂ ਹਰ ਸਮੇਂ ਮੇਰੇ ਤੇ ਨਿਗਾਹ ਰੱਖਦੇ ਸੀ, ਫਿਰ ਮੈਨੂੰ ਤੁਹਾਡੇ ਤੇ ਗੁੱਸਾ ਆਇਆ। ਤੁਸੀਂ ਮੈਨੂੰ ਬਿਲਕੁਲ ਬੱਚਿਆਂ ਦੀ ਤਰ੍ਹਾਂ ਸਮਝਦੇ ਸੀ। ਮੈਨੂੰ ਇਹ ਗੱਲ ਚੰਗੀ ਨਹੀਂ ਲੱਗਦੀ ਸੀ ਕਿਉਂਕਿ ਮੈਂ ਬੱਚਾ ਨਹੀਂ ਸੀ ਅਤੇ ਜਦੋਂ ਮੈਨੂੰ ਥੱਪੜ ਮਾਰਿਆ ਤਾਂ ਮੇਰੇ ਤੋਂ ਇਹ ਸਭ ਕੁਝ ਬਰਦਾਸ਼ਤ ਨਹੀਂ ਹੋਇਆ। ਇਸ ਤੋਂ ਬਾਅਦ ਤੁਸੀਂ ਮੇਰੀ ਸ਼ਿਕਾਇਤ ਮਾਮਾ ਜੀ ਨੂੰ ਲਗਾ ਦਿੱਤੀ। ਮੈਨੂੰ ਇਹ ਵੀ ਬਰਦਾਸ਼ਤ ਨਹੀਂ ਹੋਇਆ। ਇਸ ਕਰਕੇ ਮੈਂ ਤੁਹਾਡੇ ਨਾਲ ਇਹ ਸਭ ਕੁਝ ਕੀਤਾ ਤੇ ਤੁਹਾਨੂੰ ਬਹਾਨੇ ਨਾਲ ਨੀਂਦ ਦੀਆਂ ਗੋਲੀਆਂ ਪਾ ਕੇ ਕੁਝ ਨਾ ਕੁਝ ਖਵਾਉਂਦਾ ਸੀ ਤਾਂ ਕਿ ਤੁਸੀਂ ਸੌਂ ਜਾਵੋ ਤੇ ਉਸ ਤੋਂ ਬਾਅਦ ਮੈਨੂੰ ਹਰ ਰੋਜ਼ ਇਸ ਚੀਜ਼ ਦੀ ਇੱਛਾ ਹੋਣ ਲੱਗੀ। ਮੈਨੂੰ ਤੁਹਾਡੀ ਆਦਤ ਲੱਗ ਚੁੱਕੀ ਸੀ। ਮੇਰੀਆਂ ਨਿਗਾਹਾਂ ਤੁਹਾਡੇ ਤੇ ਬਦਲਣ ਲੱਗੀਆਂ ਸੀ। ਉਸ ਦੀਆਂ ਗੱਲਾਂ ਸੁਣ ਕੇ ਮੈਨੂੰ ਬਹੁਤ ਅਫਸੋਸ ਹੋ ਰਿਹਾ ਸੀ ਕਿ ਇਸ ਤਰ੍ਹਾਂ ਲੱਗ ਰਿਹਾ ਸੀ ਕਿ ਮੈਨੂੰ ਕੋਈ ਹੌਲੀ-ਹੌਲੀ ਮਾਰ ਰਿਹਾ। ਇਸ ਤੋਂ ਪਹਿਲਾਂ ਕਿ ਮੈਂ ਉਸ ਨੂੰ ਕੋਈ ਜਵਾਬ ਦਿੰਦੀ, ਹਾਰਦਿਕ ਦੇ ਕਮਰੇ ਦਾ ਦਰਵਾਜ਼ਾ ਬਹੁਤ ਹੀ ਗੁੱਸੇ ਨਾਲ ਖੁੱਲ੍ਹਿਆ ਤੇ ਸਾਹਮਣੇ ਰੋਹਨ ਗੁੱਸੇ ਨਾਲ ਖੜ੍ਹਾ ਸੀ। ਉਸ ਨੂੰ ਦੇਖ ਕੇ ਸਾਡੇ ਦੋਹਾਂ ਦੀ ਜਾਨ ਨਿਕਲ ਗਈ ਅਤੇ ਹੁਣ ਗੁੱਸੇ ਦੇ ਨਾਲ ਅੰਦਰ ਦਾਖਲ ਹੋਏ ਤੇ ਹਾਰਦਿਕ ਨੂੰ ਕੁੱਟਣ ਲੱਗੇ। ਮੈਂ ਪਹਿਲਾਂ ਤੋਂ ਹੀ ਰੋ ਰਹੀ ਸੀ। ਰੋਹਨ ਨੇ ਹਾਰਦਿਕ ਨੂੰ ਬਹੁਤ ਕੁੱਟਿਆ। ਮੈਂ ਬਹੁਤ ਜ਼ਿਆਦਾ ਡਰੀ ਹੋਈ ਸੀ ਕਿ ਕਿਤੇ ਰੋਹਨ ਮੇਰੇ ਤੇ ਵੀ ਹੱਥ ਨਾ ਚੁੱਕ ਦੇਵੇ। ਰੋਹਨ ਨੇ ਮੈਨੂੰ ਗੁੱਸੇ ਨਾਲ ਕਿਹਾ ਕਿ ਤੂੰ ਆਪਣੇ ਕਮਰੇ 'ਚ ਜਾ। ਮੈਂ ਉੱਥੋਂ ਬਾਹਰ ਆ ਗਈ। ਰਾਤ ਭਰ ਰੋਹਨ ਮੇਰੇ ਕੋਲ ਨਹੀਂ ਆਇਆ। ਮੈਂ ਰੋਂਦੀ ਹੋਈ ਸੌਂ ਗਈ। ਜਦੋਂ ਸਵੇਰੇ ਅੱਖ ਖੁੱਲ੍ਹੀ ਤਾਂ ਰੋਹਨ ਹਾਰਦਿਕ ਦਾ ਸਮਾਨ ਬੰਨ੍ਹ ਕੇ ਉਸ ਨੂੰ ਘਰੋਂ ਲੈ ਗਏ ਤੇ ਸ਼ਾਮ ਨੂੰ ਵਾਪਸ ਆਏ। ਮੈਨੂੰ ਕਹਿਣ ਲੱਗੇ ਕਿ ਮੈਂ ਹਾਰਦਿਕ ਦਾ ਹੋਸਟਲ ਦੇ ਵਿੱਚ ਦਾਖਲਾ ਕਰਵਾ ਦਿੱਤਾ ਤੇ ਉਸਦੇ ਚਾਚੇ ਨੂੰ ਵੀ ਦੱਸ ਦਿੱਤਾ ਕਿ ਹਾਰਦਿਕ ਹੁਣ ਆਪਣੀ ਬਾਕੀ ਦੀ ਪੜ੍ਹਾਈ ਹੋਸਟਲ ਦੇ ਵਿੱਚ ਰਹਿ ਕੇ ਕਰੇਗਾ ਤੇ ਉਸ ਦੀ ਬਾਕੀ ਦੀ ਜ਼ਿੰਮੇਵਾਰੀ ਉਸਦੇ ਚਾਚਾ ਹੀ ਚੁੱਕਣਗੇ। ਮੈਨੂੰ ਮਾਫ਼ ਕਰ ਦਿਓ। ਤੇ ਮੇਰੇ ਪਤੀ ਮੈਨੂੰ ਕਹਿਣ ਲੱਗੇ ਕਿ ਆਰਤੀ, ਮੈਨੂੰ ਨਹੀਂ ਪਤਾ ਸੀ ਕਿ ਮੇਰਾ ਸਕਾ ਭਾਣਜਾ ਤੇਰੇ ਨਾਲ ਇਹ ਸਭ ਕੁਝ ਕਰ ਸਕਦਾ। ਮੈਂ ਰੋਣ ਲੱਗੀ। ਰੋਹਨ ਨੇ ਮੈਨੂੰ ਗਲ ਨਾਲ ਲਾ ਲਿਆ, ਤਸੱਲੀ ਦਿੱਤੀ। ਕੁਝ ਦਿਨਾਂ ਬਾਅਦ ਹੀ ਰੋਹਨ ਨੇ ਮੇਰਾ ਅਬੋਰਸ਼ਨ ਕਰਵਾ ਦਿੱਤਾ। ਮੇਰੇ ਤੋਂ ਮਾਫ਼ੀ ਮੰਗੀ। ਉਸ ਤੋਂ ਬਾਅਦ ਮੈਨੂੰ ਛੱਡ ਕੇ ਦੁਬਈ ਨਹੀਂ ਗਏ। ਕਹਿਣ ਲੱਗੇ ਕਿ ਮੈਂ ਹੁਣ ਤੈਨੂੰ ਛੱਡ ਕੇ ਕਿਤੇ ਨਹੀਂ ਜਾਵਾਂਗਾ। ਮੈਂ ਦੁਬਾਰਾ ਕਦੇ ਵੀ ਹਾਰਦਿਕ ਦੀ ਸ਼ਕਲ ਨਹੀਂ ਦੇਖੀ ਸੀ। ਸਮਾਂ ਹੌਲੀ-ਹੌਲੀ ਲੰਘ ਗਿਆ ਤੇ ਮੈਂ ਵੀ ਆਪਣੇ ਦੁੱਖਾਂ ਨੂੰ ਭੁੱਲਣ ਲੱਗੀ। ਇਸ ਹਾਦਸੇ ਤੋਂ 2 ਸਾਲ ਬਾਅਦ ਪਰਮਾਤਮਾ ਨੇ ਮੇਰੀ ਸੁਣ ਲਈ ਤੇ ਸਾਨੂੰ ਇੱਕ ਪਿਆਰਾ ਜਿਹਾ ਬੱਚਾ ਦਿੱਤਾ। ਮੈਂ ਆਪਣੇ ਬੇਟੇ ਦੇ ਨਾਲ ਬਹੁਤ ਖੁਸ਼ ਸੀ। ਬੇਟਾ ਪੈਦਾ ਹੋਣ ਤੇ ਰੋਹਨ ਵੀ ਬਹੁਤ ਖੁਸ਼ ਸਨ। ਜ਼ਿੰਦਗੀ ਦੇ ਪੁਰਾਣੇ ਜ਼ਖਮਾਂ ਨੂੰ ਭੁੱਲ ਕੇ ਅਸੀਂ ਨਵੀਂ ਸ਼ੁਰੂਆਤ ਕਰ ਰਹੇ ਸੀ। ਸੋ ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ। ਜੇ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਪਹਿਲੀ ਵਾਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ।